ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਿੱਥੇ ਹੋਵੋਗੇ ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ ਦਿਲਚਸਪ ਕਹਾਣੀ ਨੂੰ ਲੈ ਕੇ, ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚਲੋ ਜੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈ ਜੀ ਇੱਕ ਪਿੰਡ ਦੇ ਵਿੱਚ ਰਹਿੰਦੀ ਹੋਈ ਇੱਕ ਛੋਟੀ ਜਿਹੀ ਫੈਮਿਲੀ ਦੀ। ਤੇ ਇਸ ਫੈਮਿਲੀ ਦੇ ਵਿੱਚ ਇੱਕ ਹਸਬੈਂਡ ਹੈ, ਇੱਕ ਵਾਈਫ ਹੈ ਤੇ ਇੱਕ ਉਹਨਾਂ ਦੀ 5-6 ਸਾਲ ਦੀ ਛੋਟੀ ਜਿਹੀ ਬੱਚੀ ਹੈ। ਤੇ ਬਹੁਤ ਹਸੀ ਖੁਸ਼ੀ ਆਪਣਾ ਜੀਵਨ ਉਹ ਜਿਹੜਾ ਬਤੀਤ ਕਰ ਰਹੇ ਹੈ। ਮਿਡਲ ਕਲਾਸ ਦੀ ਇਹ ਫੈਮਿਲੀ ਹੈ। ਤੇ ਜਿਹੜੀ ਵਾਈਫ ਹੈ ਜੀ ਉਹ ਆਪਣੇ ਘਰ ਨੂੰ ਸੰਭਾਲਦੀ ਹੈ, ਘਰ ਵਿੱਚ ਆਇਆ ਗਿਆ ਦੇਖਦੀ ਹੈ, ਸਾਰੀਆਂ ਜ਼ਿੰਮੇਵਾਰੀਆਂ ਨੂੰ ਸੰਭਾਲ ਰਹੀ ਹੈ। ਤੇ ਜਿਹੜਾ ਹਸਬੈਂਡ ਹੈ ਜੀ ਉਹ ਆਪਣੇ ਕੰਮ 'ਤੇ ਜਾਂਦਾ ਹੈ, ਵਾਪਸ ਆਉਂਦਾ ਤੇ ਆਪਣੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਜਿਹੜੀਆਂ ਉਹ ਪੂਰੀਆਂ ਕਰਦਾ ਹੈ। ਤੇ ਬੱਚੀ ਉਹਨਾਂ ਦੀ ਪੜ੍ਹਦੀ ਹੈ। ਤੇ ਪਰ ਕਿਤੇ ਨਾ ਕਿਤੇ ਉਹਨਾਂ ਦੀ ਲਾਈਫ 'ਚ ਇੱਕ ਬੋਰੀਅਤ ਆ ਗਈ ਹੈ, ਕਿਉਂਕਿ ਬਹੁਤ ਸਮਾਂ ਹੋ ਚੁੱਕਿਆ ਉਹ ਕਿਤੇ ਬਾਹਰ ਘੁੰਮਣ ਲਈ ਵਕੇਸ਼ਨ 'ਤੇ ਨਹੀਂ ਗਏ, ਕਿਤੇ ਛੁੱਟੀਆਂ ਕੱਟਣ ਲਈ ਗਏ ਨਹੀਂ। ਤੇ ਹਸਬੈਂਡ ਇੱਕ ਦਿਨ ਸਲਾਹ ਬਣਾਉਂਦਾ ਹੈ ਕਿ ਚਲੋ ਆਪਾਂ ਕਿਤੇ ਘੁੰਮ ਕੇ ਆਉਂਦੇ ਹਾਂ। ਤੇ ਜਿਹੜੀ ਵਾਈਫ ਹੈ ਸੁਣ ਕੇ ਬੜੀ ਖੁਸ਼ ਹੋ ਜਾਂਦੀ ਹੈ, ਉਹਦੇ ਦਿਲ 'ਚ ਵੀ ਲੱਡੂ ਫੁੱਟ ਜਾਂਦੇ ਹੈ ਕਿ ਚਲੋ ਵੀ ਆਪਾਂ ਕਿਤੇ ਘੁੰਮਣ ਵਾਸਤੇ ਜਾ ਰਹੇ ਹਾਂ। ਤੇ ਹਸਬੈਂਡ ਕਹਿੰਦਾ ਆਪਾਂ ਘੁੰਮਣ ਵਾਸਤੇ ਦੋਵੇਂ ਹੀ ਚੱਲਾਂਗੇ ਤੇ ਆਪਣੀ ਬੱਚੀ ਨੂੰ ਆਪਣੇ ਜਿਹੜੇ ਨਾਲ ਰਿਸ਼ਤੇਦਾਰ ਰਹਿੰਦੇ ਆ ਉਹਨਾਂ ਦੇ ਘਰ ਛੱਡ ਕੇ ਜਾਵਾਂਗੇ। ਤੇ ਵਾਈਫ ਇਹ ਗੱਲ ਸੁਣ ਕੇ ਥੋੜ੍ਹੀ ਉਦਾਸ ਹੋ ਜਾਂਦੀ ਹੈ ਤੇ ਉਹ ਨਹੀਂ ਮੰਨਦੀ, ਉਹ ਕਹਿੰਦੀ ਨਹੀਂ ਆਪਾਂ ਬੱਚੀ ਨੂੰ ਨਾਲ ਹੀ ਲੈ ਕੇ ਜਾਵਾਂਗੇ। ਤੇ ਪਰ ਹਸਬੈਂਡ ਕਹਿੰਦਾ ਕਿ ਬਹੁਤ ਸਮਾਂ ਹੋ ਗਿਆ ਕਿ ਆਪਾਂ ਦੋਨਾਂ ਨੇ ਇੱਕ ਦੂਜੇ ਨਾਲ ਟਾਈਮ ਇਕੱਲਿਆਂ ਬਤੀਤ ਨਹੀਂ ਕੀਤਾ, ਇਸ ਕਰਕੇ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਘਰ ਬੱਚੀ ਨੂੰ ਛੱਡ ਜਾਵਾਂਗੇ, 2 ਦਿਨਾਂ ਦੀ ਤਾਂ ਗੱਲ ਹੈ ਤੇ ਫਿਰ ਆਪਾਂ ਵਾਪਸ ਆ ਜਾਵਾਂਗੇ। ਤੇ ਬਹੁਤ ਸਮਝਾਉਣ ਤੋਂ ਬਾਅਦ ਜਿਹੜੀ ਵਾਈਫ ਹੈ ਜੀ ਉਹ ਮੰਨ ਜਾਂਦੀ ਹੈ, ਉਹ ਕਹਿੰਦੀ ਚਲੋ ਠੀਕ ਹੈ। ਤੇ ਹਸਬੈਂਡ ਵਾਈਫ ਦੋਵੇਂ ਤਿਆਰ ਹੋ ਕੇ ਘੁੰਮਣ ਲਈ ਚਲੇ ਜਾਂਦੇ ਹਨ। ਤੇ ਜਿਹੜਾ ਹਸਬੈਂਡ ਹੈ ਜੀ ਉਹ ਆਪਣੀ ਵਾਈਫ ਨੂੰ ਲੈ ਕੇ ਜਾਂਦਾ ਹੈ ਸਮੁੰਦਰ ਦੇ ਵਿੱਚ ਪਾਣੀ ਵਾਲੇ ਜਹਾਜ਼ ਦੇ ਉੱਪਰ। ਤੇ ਜਿਹੜੀ ਵਾਈਫ ਹੈ ਉਹ ਦੇਖ ਕੇ ਬਹੁਤ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਸਨੇ ਪਹਿਲੀ ਵਾਰੀ ਸਮੁੰਦਰ ਦੇਖਿਆ ਹੁੰਦਾ ਹੈ, ਇੰਨਾ ਵੱਡਾ ਪਹਿਲੀ ਵਾਰੀ ਪਾਣੀ ਵਾਲਾ ਜਹਾਜ਼ ਵੇਖਿਆ ਹੁੰਦਾ, ਬਹੁਤ ਖੁਸ਼ ਹੁੰਦੀ ਹੈ ਜੀ। ਤੇ ਸੰਧਿਆ ਦਾ ਟਾਈਮ ਹੋ ਰਿਹਾ ਹੁੰਦਾ ਤੇ ਹਨੇਰੇ ਦੇ ਵਿੱਚ ਚਮਕਦੇ ਹੋਏ ਸਿਤਾਰਿਆਂ ਨਾਲ ਭਰਿਆ ਹੋਇਆ ਉਹ ਆਸਮਾਨ, ਦੂਰ ਦੂਰ ਤੱਕ ਚਮਕਦਾ ਹੋਇਆ ਪਾਣੀ ਤੇ ਠੰਡੀ ਠੰਡੀ ਚੱਲਦੀ ਹੋਈ ਹਵਾ ਤੇ ਉਸ ਜਹਾਜ਼ ਦੇ ਉੱਪਰ ਚੱਲਦਾ ਹੋਇਆ ਮੱਧਮ ਮੱਧਮ ਮਿਊਜ਼ਿਕ, ਮਤਲਬ ਕਿਆ ਅਦਭੁਤ ਨਜ਼ਾਰਾ ਉਹ। ਤੇ ਜਿਹੜੀ ਵਾਈਫ ਹੈ ਜੀ ਇੰਨੀ ਕੁ ਜ਼ਿਆਦਾ ਖੁਸ਼ ਹੁੰਦੀ ਹੈ ਕਿ ਉਹਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਹੁੰਦਾ। ਖੁਸ਼ੀ ਦੇ ਨਾਲ ਜਿਹੜੀਆਂ ਉਹਦੀਆਂ ਅੱਖਾਂ ਨੇ ਉਹਦੇ ਵਿੱਚੋਂ ਵੀ ਅੱਥਰੂ ਆ ਰਹੇ ਹੁੰਦੇ ਨੇ, ਜਿਹੜਾ ਗਲਾ ਉਹਦਾ ਉਹ ਵੀ ਇੰਨਾ ਭਾਰੀ ਹੋ ਰਿਹਾ ਹੁੰਦਾ ਕਿ ਉਸ ਕੋਲੋਂ ਕੁਝ ਬੋਲਿਆ ਨਹੀਂ ਜਾ ਰਿਹਾ ਹੁੰਦਾ। ਤੇ ਜਿਹੜੇ ਉਹਦੇ ਰੌਂਗਟੇ ਹੈ ਜੀ, ਜਿਹੜੇ ਲੂੰ ਕੰਡੇ ਆ ਉਹ ਵੀ ਖੜ੍ਹੇ ਹੋ ਰਹੇ ਹੁੰਦੇ ਹੈ। ਤੇ ਉਹ ਮਤਲਬ ਕਿਸ ਤਰ੍ਹਾਂ ਆਪਣੇ ਹਸਬੈਂਡ ਦਾ ਧੰਨਵਾਦ ਕਰੇ ਉਸਨੂੰ ਸਮਝ ਨਹੀਂ ਆ ਰਹੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਹੈ। ਤੇ ਜਿਹੜਾ ਹਸਬੈਂਡ ਹੈ ਜੀ ਉਹ ਆਪਣੀ ਵਾਈਫ ਦੇ ਚਿਹਰੇ ਵੱਲ ਦੇਖ ਕੇ ਇਸ ਚੀਜ਼ ਨੂੰ ਸਮਝ ਜਾਂਦਾ, ਮਹਿਸੂਸ ਕਰਦਾ ਕਿ ਜਿਹੜੀ ਵਾਈਫ ਹੈ ਉਹ ਬਹੁਤ ਜ਼ਿਆਦਾ ਖੁਸ਼ ਹੈ। ਤੇ ਫਿਰ ਹਸਬੈਂਡ ਵਾਈਫ ਦੋਵੇਂ ਮਿਊਜ਼ਿਕ ਦੇ ਉੱਪਰ ਡਾਂਸ ਕਰਦੇ ਹੈ ਜੀ, ਫੁੱਲ ਇੰਜੋਏ ਕਰਦੇ ਹੈ।
ਤੇ ਉਸ ਤੋਂ ਬਾਅਦ ਉਹ ਡਿਨਰ ਕਰਦੇ ਨੇ। ਡਿਨਰ ਕਰਨ ਤੋਂ ਬਾਅਦ ਉਹ ਸੌਣ ਲਈ ਆਪਣੇ ਰੂਮ ਵਿੱਚ ਚਲੇ ਜਾਂਦੇ ਨੇ। ਤੇ ਹਜੇ ਸੁੱਤਿਆਂ ਨੂੰ ਕੁਝ ਸਮਾਂ ਹੀ ਹੋਇਆ ਹੁੰਦਾ ਹੈ ਕਿ ਅਚਾਨਕ ਹੀ ਇੱਕਦਮ ਚੀਕਾਂ ਦੀ ਆਵਾਜ਼ ਆਉਂਦੀ ਹੈ। ਚੀਕਣ ਚਿੱਲਾਉਣ ਦੀ ਇੰਨੀ ਤੇਜ਼ ਆਵਾਜ਼ ਆਉਂਦੀ ਹੈ ਕਿ ਘਬਰਾ ਕੇ ਇੱਕਦਮ ਹਸਬੈਂਡ ਵਾਈਫ ਜਿਹੜੇ ਆ ਉਹ ਉੱਠ ਜਾਂਦੇ ਹਨ। ਤੇ ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਬਾਹਰ ਦੇਖਦੇ ਹਨ ਤੇ ਇੰਨੀ ਕੁ ਜ਼ਿਆਦਾ ਭਗਦੜ ਮਚੀ ਹੁੰਦੀ ਹੈ, ਜਹਾਜ਼ ਦੇ ਵਿੱਚ ਲੋਕ ਇੱਧਰ ਉੱਧਰ ਭੱਜ ਰਹੇ ਹੁੰਦੇ ਹਨ, ਚਿੱਲਾ ਰਹੇ ਹੁੰਦੇ ਹਨ। ਤੇ ਹਸਬੈਂਡ ਵਾਈਫ ਨੂੰ ਸਮਝ ਨਹੀਂ ਆਉਂਦੀ ਕਿ ਅਚਾਨਕ ਹੀ ਇਹ ਕੀ ਹੋ ਗਿਆ। ਤੇ ਉਹ ਜਿਹੜੇ ਜਹਾਜ਼ ਦੇ ਵਿੱਚ ਕਰਮਚਾਰੀ ਹੁੰਦੇ ਨੇ, ਉਹਨਾਂ ਨੂੰ ਪੁੱਛਦੇ ਨੇ ਕਿ ਕੀ ਹੋਇਆ, ਤੇ ਉਹ ਦੱਸਦੇ ਹਨ ਕਿ ਇਸ ਜਹਾਜ਼ ਦੇ ਵਿੱਚ ਕੋਈ ਖਰਾਬੀ ਹੋਣ ਕਰਕੇ ਇਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਤੇ ਜਿਹੜੀ ਨੀਚੇ ਵਾਲੀ ਮੰਜ਼ਿਲ ਹੈ ਉਹ ਪੂਰੀ ਪਾਣੀ ਨਾਲ ਭਰ ਚੁੱਕੀ ਹੈ ਤੇ ਜਿਹੜਾ ਜਹਾਜ਼ ਹੈ ਉਹ ਪਾਣੀ ਦੇ ਵਿੱਚ ਡੁੱਬ ਰਿਹਾ ਹੈ। ਤੇ ਹਸਬੈਂਡ ਵਾਈਫ ਇਹ ਸੁਣ ਕੇ ਘਬਰਾ ਜਾਂਦੇ ਹਨ ਤੇ ਉਹ ਬੜੀ ਹੈਰਾਨੀ ਦੇ ਨਾਲ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੇ ਹੁੰਦੇ ਹਨ, ਇਹ ਕੀ ਹੋ ਗਿਆ ਤੇ ਹੁਣ ਅਸੀਂ ਆਪਣੀ ਜਾਨ ਕਿੱਦਾਂ ਬਚਾਵਾਂਗੇ? ਤੇ ਜਿਹੜੇ ਕਰਮਚਾਰੀ ਹੁੰਦੇ ਹਨ ਉਹ ਲੋਕਾਂ ਦੀ ਜਾਨ ਬਚਾ ਰਹੇ ਹੁੰਦੇ ਹਨ। ਉਹ ਪਾਣੀ ਵਾਲੇ ਜਹਾਜ਼ ਦੇ ਸਾਈਡਾਂ 'ਤੇ ਛੋਟੀਆਂ-ਛੋਟੀਆਂ ਜਿਹੜੀਆਂ ਬੋਟਾਂ ਲੱਗੀਆਂ ਹੁੰਦੀਆਂ ਹਨ, ਉਹਨਾਂ ਬੋਟਾਂ ਦੇ ਵਿੱਚ ਬਿਠਾ ਬਿਠਾ ਕੇ ਲੋਕਾਂ ਨੂੰ ਦੂਰ ਭੇਜ ਰਹੇ ਹੁੰਦੇ ਹਨ ਤੇ ਬਹੁਤ ਲੋਕਾਂ ਨੂੰ ਬਿਠਾ ਕੇ ਉਹ ਉਹਨਾਂ ਦੀ ਜਾਨ ਬਚਾ ਚੁੱਕੇ ਹੁੰਦੇ ਹਨ, ਦੂਰ ਭੇਜ ਚੁੱਕੇ ਹੁੰਦੇ ਹਨ। ਤੇ ਇਸ ਤਰ੍ਹਾਂ ਹੀ ਕਰਦਿਆਂ ਉਸ ਜਹਾਜ਼ ਦੇ ਵਿੱਚ ਸਿਰਫ ਇੱਕੋ ਹੀ ਬੋਟ ਬਚਦੀ ਹੈ ਤੇ ਉਸ ਇੱਕ ਬੋਟ ਦੇ ਵਿੱਚ ਸਿਰਫ ਇੱਕੋ ਹੀ ਬੰਦੇ ਦੇ ਬੈਠਣ ਲਈ ਜਗ੍ਹਾ ਹੁੰਦੀ ਹੈ। ਤੇ ਉਹ ਕਰਮਚਾਰੀ ਬੋਲਦੇ ਹਨ ਕਿ ਤੁਹਾਡੇ ਦੋਵਾਂ ਵਿੱਚੋਂ ਕੋਈ ਇੱਕ ਜਣਾ ਹੀ ਇਸ ਜਗ੍ਹਾ 'ਤੇ ਬੈਠ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਅਗਰ ਜ਼ਿਆਦਾ ਵੇਟ ਹੋ ਗਿਆ ਤਾਂ ਓਵਰਵੇਟ ਹੋਣ ਕਰਕੇ ਇਹ ਬੋਟ ਵੀ ਡੁੱਬ ਜਾਏਗੀ। ਤੇ ਹਸਬੈਂਡ ਵਾਈਫ ਨੂੰ ਸਮਝ ਨਹੀਂ ਆਉਂਦੀ ਕਿ ਹੁਣ ਅਸੀਂ ਕੀ ਕਰੀਏ। ਇਸ ਤੋਂ ਪਹਿਲਾਂ ਕਿ ਵਾਈਫ ਕੁਝ ਬੋਲਦੀ, ਜਿਹੜਾ ਹਸਬੈਂਡ ਹੈ ਉਹ ਆਪਣੀ ਵਾਈਫ ਨੂੰ ਸਾਈਡ 'ਤੇ ਕਰਕੇ ਉਸ ਸੀਟ 'ਤੇ ਜਾ ਕੇ ਆਪ ਬੈਠ ਜਾਂਦਾ ਹੈ। ਤੇ ਜਿਹੜੀ ਵਾਈਫ ਹੈ ਬੜੀ ਹੈਰਾਨੀ ਦੇ ਨਾਲ ਆਪਣੇ ਹਸਬੈਂਡ ਨੂੰ ਵੇਖਦੀ ਹੈ ਤੇ ਸੁੰਨ ਹੋ ਕੇ ਉੱਥੇ ਹੀ ਬੈਠ ਜਾਂਦੀ ਹੈ। ਤੇ ਤੁਸੀਂ ਇਸ ਵੀਡੀਓ ਨੂੰ 1 ਮਿੰਟ ਵਾਸਤੇ ਇੱਥੇ ਹੀ ਸਟਾਪ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਖਿਰ ਹਸਬੈਂਡ ਨੇ ਇਸ ਤਰ੍ਹਾਂ ਕਿਉਂ ਕੀਤਾ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ। ਤੇ ਵਾਈਫ ਆਪਣੇ ਹਸਬੈਂਡ ਨੂੰ ਦੂਰ ਜਾਂਦਿਆਂ ਹੋਇਆਂ ਵੇਖ ਰਹੀ ਹੁੰਦੀ ਹੈ ਤੇ ਹਸਬੈਂਡ ਵੀ ਉਸ ਜਹਾਜ਼ ਨੂੰ ਪਾਣੀ ਵਿੱਚ ਡੁੱਬਦਿਆਂ ਵੇਖ ਰਿਹਾ ਹੁੰਦਾ ਹੈ ਤੇ ਹੌਲੀ-ਹੌਲੀ ਉਹ ਜਹਾਜ਼ ਪਾਣੀ ਦੇ ਵਿੱਚ ਸਮਾ ਜਾਂਦਾ ਹੈ ਤੇ ਉਸ ਦੀ ਵਾਈਫ ਉਸ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦੀ ਹੈ। ਇਸ ਤਰ੍ਹਾਂ ਹੀ ਉਹ ਆਪਣੇ ਘਰ ਵਾਪਸ ਆ ਜਾਂਦਾ ਹੈ। ਤੇ ਜਦੋਂ ਉਹ ਘਰ ਪਹੁੰਚਦਾ ਹੈ ਤੇ ਉਸ ਦੀ ਬੱਚੀ ਉਸ ਨੂੰ ਪੁੱਛਦੀ ਹੈ ਕਿ ਮੇਰੀ ਮਾਂ ਕਿੱਥੇ ਹੈ, ਤੇ ਉਹ ਕੋਈ ਜਵਾਬ ਨਹੀਂ ਦਿੰਦਾ ਤੇ ਉਹ ਚੁੱਪ ਹੀ ਰਹਿੰਦਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਦਿਨ ਬੀਤ ਜਾਂਦੇ ਹਨ ਅਤੇ ਕਈ ਮਹੀਨੇ ਨਿਕਲ ਜਾਂਦੇ ਹਨ ਅਤੇ ਉਹ ਫਿਰ ਆਪਣੀ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰਦਾ ਹੈ ਅਤੇ ਆਪਣੀ ਬੱਚੀ ਦਾ ਧਿਆਨ ਰੱਖਦਾ ਹੈ, ਉਸਨੂੰ ਸਕੂਲ ਭੇਜਦਾ ਹੈ, ਪੜ੍ਹਾਉਂਦਾ ਹੈ, ਲਿਖਾਉਂਦਾ ਹੈ ਅਤੇ ਉਸਨੂੰ ਉਸਦੇ ਪੈਰਾਂ 'ਤੇ ਸਟੈਂਡ ਕਰਦਾ ਹੈ। ਅਤੇ ਫਿਰ ਉਹ ਬੱਚੀ ਜਦੋਂ ਵੱਡੀ ਹੋ ਜਾਂਦੀ ਹੈ ਤਾਂ ਫਿਰ ਉਹ ਉਸਦਾ ਇੱਕ ਚੰਗੇ ਘਰ ਵਿਆਹ ਵੀ ਕਰ ਦਿੰਦਾ ਹੈ ਅਤੇ ਵਿਆਹ ਕਰਨ ਤੋਂ ਬਾਅਦ ਉਹ ਕੁੜੀ ਆਪਣੇ ਸਹੁਰੇ ਚਲੀ ਜਾਂਦੀ ਹੈ ਅਤੇ ਉਹ ਘਰ ਵਿੱਚ ਇਕੱਲਾ ਰਹਿ ਜਾਂਦਾ ਹੈ। ਅਤੇ ਉਹ ਬੈਠਾ ਬੈਠਾ ਇੱਕ ਦਿਨ ਸੋਚ ਰਿਹਾ ਹੁੰਦਾ ਹੈ ਆਪਣੀ ਪਤਨੀ ਬਾਰੇ ਅਤੇ ਸੋਚਦਿਆਂ ਸੋਚਦਿਆਂ ਹੀ ਜਿਹੜੇ ਉਸਦੇ ਪ੍ਰਾਣ ਹੈ ਉਹ ਨਿਕਲ ਜਾਂਦੇ ਹਨ ਅਤੇ ਉਹ ਮਰ ਜਾਂਦਾ ਹੈ। ਇਸ ਗੱਲ ਦਾ ਪਤਾ ਉਸਦੀ ਬੇਟੀ ਨੂੰ ਲੱਗਦਾ ਹੈ ਅਤੇ ਉਹ ਫਿਰ ਉਸਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਅਤੇ ਕੁਛ ਦਿਨਾਂ ਬਾਅਦ ਬੇਟੀ ਨੂੰ ਆਪਣੇ ਮਾਂ-ਬਾਪ ਦੀ ਬਹੁਤ ਯਾਦ ਆ ਰਹੀ ਹੁੰਦੀ ਹੈ ਅਤੇ ਉਸਦਾ ਦਿਲ ਕਰਦਾ ਹੈ ਆਪਣੇ ਘਰ ਆਉਣ ਲਈ ਅਤੇ ਉਹ ਆਪਣੇ ਘਰ ਆਉਂਦੀ ਹੈ। ਜਦੋਂ ਘਰ ਦਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਵੇਖਦੀ ਹੈ ਕਿ ਸਾਰੇ ਪਾਸੇ ਧੂਲ ਮਿੱਟੀ ਜੰਮੀ ਹੁੰਦੀ ਹੈ ਅਤੇ ਉਹ ਇੱਕ ਕੱਪੜਾ ਲੈ ਕੇ ਆਪਣੇ ਘਰ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਸਾਫ਼ ਕਰਦਿਆਂ ਕਰਦਿਆਂ ਉਹ ਇੱਕ ਅਲਮਾਰੀ ਕੋਲ ਪਹੁੰਚਦੀ ਹੈ ਜਿੱਥੇ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੁੰਦੀਆਂ ਹਨ ਅਤੇ ਉਹ ਉਹਨਾਂ ਕਿਤਾਬਾਂ ਨੂੰ ਵੀ ਸਾਫ਼ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਇੱਕ ਕਿਤਾਬ ਨੀਚੇ ਡਿੱਗ ਜਾਂਦੀ ਹੈ ਅਤੇ ਉਸ ਦੇ ਵਿੱਚ ਇੱਕ ਲੈਟਰ ਹੁੰਦਾ ਹੈ ਅਤੇ ਉਹ ਲੈਟਰ ਨੂੰ ਚੁੱਕ ਕੇ ਪੜ੍ਹਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਉਹ ਲੈਟਰ ਪੜ੍ਹਦੀ ਹੈ ਤਾਂ ਕੁੜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਅਤੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਉਸ ਲੈਟਰ ਨੂੰ ਪੜ੍ਹ ਕੇ। ਉਹ ਲੈਟਰ ਉਸਦੇ ਪਿਤਾ ਵੱਲੋਂ ਉਸਦੀ ਮਾਂ ਨੂੰ ਲਿਖਿਆ ਗਿਆ ਸੀ ਅਤੇ ਉਸ ਲੈਟਰ ਵਿੱਚ ਲਿਖਿਆ ਹੋਇਆ ਸੀ, ਹੇ ਮੇਰੀ ਪ੍ਰਿਯ ਪਤਨੀ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਈਂ, ਮੈਂ ਮਾਫ਼ੀ ਦੇ ਕਾਬਿਲ ਤਾਂ ਨਹੀਂ ਹਾਂ, ਪਰ ਉਸ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਤੂਫਾਨ ਆਇਆ ਕਿ ਸਭ ਕੁਝ ਤਬਾਹ ਕਰਕੇ ਲੈ ਗਿਆ। ਉਸ ਦਿਨ ਤੂੰ ਇੰਨੀ ਖੁਸ਼ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਤੈਨੂੰ ਇੰਨਾ ਖੁਸ਼ ਕਦੇ ਨਹੀਂ ਵੇਖਿਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਸਾਡੀ ਜ਼ਿੰਦਗੀ ਦਾ ਆਖਰੀ ਦਿਨ ਹੈ ਅਤੇ ਮੈਂ ਤੈਨੂੰ ਜਾਨ ਬਚਾਉਣ ਲਈ ਉਸ ਬੋਟ ਵਿੱਚ ਨਹੀਂ ਬੈਠਣ ਦਿੱਤਾ, ਸਿਰਫ ਆਪਣੀ ਬੱਚੀ ਕਰਕੇ, ਕਿਉਂਕਿ ਅਗਰ ਮੈਂ ਮਰ ਜਾਂਦਾ ਤਾਂ ਸਾਡੀ ਬੱਚੀ ਨੂੰ ਕੌਣ ਸੰਭਾਲਦਾ। ਤੇਰੇ ਤੋਂ ਉਸ ਦੀ ਪਰਵਰਿਸ਼ ਨਹੀਂ ਹੋਣੀ ਸੀ, ਕਿਉਂਕਿ ਤੈਨੂੰ ਕੈਂਸਰ ਹੋਣ ਕਰਕੇ ਡਾਕਟਰਾਂ ਨੇ ਸਿਰਫ 6 ਮਹੀਨੇ ਦਾ ਹੀ ਸਮਾਂ ਤੈਨੂੰ ਦੱਸਿਆ ਹੋਇਆ ਸੀ। ਇਸ ਕਰਕੇ ਮੈਂ ਉਸ ਸਮੇਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਅਤੇ ਤੈਨੂੰ ਸਾਈਡ 'ਤੇ ਕਰਕੇ ਮੈਂ ਖੁਦ ਉਸ ਜਗ੍ਹਾ 'ਤੇ ਬੈਠ ਕੇ ਆਪਣੀ ਜਾਨ ਬਚਾ ਲਈ, ਸਿਰਫ ਆਪਣੀ ਬੱਚੀ ਕਰਕੇ, ਕਿ ਕਿਤੇ ਉਸ ਦੀ ਜ਼ਿੰਦਗੀ ਰੁਲ ਨਾ ਜਾਏ। ਇਹ ਲੈਟਰ ਪੜ੍ਹਦਿਆਂ ਸਾਰ ਉਹ ਕੁੜੀ ਆਪਣੇ ਆਪ ਨੂੰ ਸੰਭਾਲ ਨਹੀਂ ਪਾਈ ਅਤੇ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਛਮ ਛਮ ਕਰਕੇ ਡਿੱਗ ਰਹੇ ਸਨ।
ਤੇ ਰੋਂਦੀ ਰੋਂਦੀ ਉਹ ਉੱਥੇ ਹੀ ਫਰਸ਼ 'ਤੇ ਬੈਠ ਜਾਂਦੀ ਹੈ ਤੇ ਸੋਚਦੀ ਹੈ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪਿਤਾ ਨੂੰ ਗਲਤ ਸਮਝਦੀ ਰਹੀ ਤੇ ਉਹਨਾਂ ਨੇ ਇਹ ਸਭ ਕੁਝ ਮੇਰੇ ਲਈ ਕੀਤਾ। ਇਸ ਲਈ ਜ਼ਰੂਰੀ ਨਹੀਂ ਜ਼ਿੰਦਗੀ ਦੇ ਵਿੱਚ ਜੋ ਵੀ ਦਿਖਦਾ ਹੈ ਉਹ ਸੱਚ ਹੋਵੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਸਾਡਾ ਅੱਜ ਦਾ ਰਾਊਂਡ ਹੈ ਜੀ ਪ੍ਰਸ਼ਨ ਉੱਤਰ ਰਾਊਂਡ। ਹਾਂਜੀ, ਇਸ ਦੇ ਵਿੱਚ ਅਸੀਂ ਤੁਹਾਨੂੰ ਮਾਂ ਬੋਲੀ ਪੰਜਾਬੀ ਲੈਂਗੁਏਜ ਦੇ ਵਿੱਚੋਂ ਇੱਕ ਪ੍ਰਸ਼ਨ ਪੁੱਛਾਂਗੇ ਤੇ ਤੁਸੀਂ ਉਸ ਦਾ ਜਵਾਬ ਹੈ ਜਿਹੜਾ ਕਮੈਂਟ ਕਰਕੇ ਸਾਨੂੰ ਦੱਸਣਾ ਹੈ ਜੀ। ਤੇ ਇਹ ਅੱਜ ਦਾ ਪ੍ਰਸ਼ਨ ਹੈ ਜੀ ਕਿ ਪੰਜਾਬੀ ਦੇ ਵਿੱਚ ਛੱਜ, ਹਾਂਜੀ, ਛੱਜ ਕਿਹਨੂੰ ਕਿਹਾ ਜਾਂਦਾ ਹੈ ਤੇ ਇਹ ਕੀ ਕੰਮ ਆਉਂਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਜੋ ਸਹੀ ਜਵਾਬ ਦੇਗਾ ਜੀ, ਉਸ ਦੇ ਜਿਹੜੇ ਨਾਮ ਹੈ ਆਪਾਂ ਨੈਕਸਟ ਵੀਡੀਓ ਦੇ ਵਿੱਚ ਅਨਾਉਂਸ ਕਰਾਂਗੇ। ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਵੀ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਵੇਂ ਲੱਗਾ ਤੁਹਾਨੂੰ ਤੇ ਲਾਈਕ ਵੀ ਜ਼ਰੂਰ ਕਰੋ ਜੀ ਹੌਂਸਲਾ ਅਫਜ਼ਾਈ ਲਈ। ਮੈਂ ਪਰਮਜੀਤ ਕੌਰ ਪੰਜਾਬ ਪਟਿਆਲਾ ਤੋਂ, ਤਾਂ ਮਿਲਦੇ ਹਾਂ ਜੀ ਨਵੀਂ ਦਿਲਚਸਪ ਕਹਾਣੀ ਦੇ ਵਿੱਚ। ਧੰਨਵਾਦ, ਰੱਬ ਰਾਖਾ।